ਸਤਨਾਮ
ਸਤਨਾਮ
ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹਲਾ ਪੰਜਵਾਂ।
ਧਨਾਸਰੀ ਮਹਲਾ ਪੰਜਵਾਂ।
ਔਖੀ ਘੜੀ ਨਾ ਦੇਖਣ ਦੇਈ,
ਔਖੀ ਘੜੀ ਨਾ ਦੇਖਣ ਦੇਈ,
ਆਪਣਾ ਬਿਰਦ ਸੰਭਾਲੇ।
ਆਪਣਾ ਬਿਰਦ ਸੰਭਾਲੇ।
ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤ ਪਾਲੇ।
ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤ ਪਾਲੇ।
ਔਖੀ ਘੜੀ ਨਾ ਦੇਖਣ ਦੇਈ,
ਔਖੀ ਘੜੀ ਨਾ ਦੇਖਣ ਦੇਈ,
ਆਪਣਾ ਬਿਰਦ ਸੰਭਾਲੇ।
ਆਪਣਾ ਬਿਰਦ ਸੰਭਾਲੇ।
ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤ ਪਾਲੇ।
ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤ ਪਾਲੇ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ,
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ,
ਆਦ ਅੰਤ ਪ੍ਰਭ ਸਦਾ ਸਹਾਈ।
ਆਦ ਅੰਤ ਪ੍ਰਭ ਸਦਾ ਸਹਾਈ।
ਧੰਨ ਹਮਾਰਾ ਮੀਤ ਰਹਾਉ।
ਧੰਨ ਹਮਾਰਾ ਮੀਤ ਰਹਾਉ।
ਮਨ ਬਿਲਾਸ ਭਏ ਸਾਹਿਬ ਕੇ,
ਮਨ ਬਿਲਾਸ ਭਏ ਸਾਹਿਬ ਕੇ,
ਅਚਰਜ ਦੇਖ ਬਡਾਈ।
ਅਚਰਜ ਦੇਖ ਬਡਾਈ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਪ੍ਰਭ ਪੂਰਨ ਪੈਜ ਰਖਾਈ।
ਪ੍ਰਭ ਪੂਰਨ ਪੈਜ ਰਖਾਈ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਪ੍ਰਭ ਪੂਰਨ ਪੈਜ ਰਖਾਈ।
ਪ੍ਰਭ ਪੂਰਨ ਪੈਜ ਰਖਾਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।